ਅੱਜ ਕੱਲ੍ਹ ਬਹੁਤ ਪ੍ਰਚਲਿਤ ਹੋ ਰਿਹਾ ਜੀ ਪੁਰਾਣਾ ਜਿਹੜਾ ਸੱਭਿਆਚਾਰ ਆ, ਉਹਨੂੰ ਅਸੀਂ ਮੁੜ ਸੁਰਜੀਤ ਕਰ ਰਹੇ ਹਾਂ, ਕਿਉਂਕਿ ਜੋ ਸਾਡੀਆਂ ਸਾਰੀਆਂ ਰਸਮਾਂ ਅਲੋਪ ਹੋ ਰਹੀਆਂ ਸੀ, ਅਸੀਂ ਉਹਨਾਂ ਨੂੰ ਨਵੇਂ ਸਿਰੇ ਤੋਂ ਥੋੜ੍ਹਾ ਜਿਹਾ ਨਵਾਂ ਢੰਗ ਦੇ ਕੇ ਡੀਜਿਆਂ ਦੁਆਰਾ ਜਾਂ ਕੁਛ ਟੈਂਟ ਵਗੈਰਾ ਲਗਾ ਕੇ ਅਸੀਂ ਇੱਥੇ ਕੁੜੀਆਂ ਨੂੰ, ਸਾਰੇ ਪਿੰਡ ਦੀਆਂ ਨੂੰ ਸੱਦਾ ਦੇ ਰਹੇ ਹਾਂ ਅਤੇ ਉਹ ਸਾਰੀਆਂ ਆ ਰਹੀਆਂ ਨੇ। ਸਿਆਣ ਛੋਟੀਆਂ ਕੁੜੀਆਂ ਅਤੇ ਵੱਡੀਆਂ ਕੁੜੀਆਂ, ਭੂਆ ਅਤੇ ਭਤੀਜੀਆਂ ਸਾਰੀਆਂ ਇਕੱਠੀਆਂ ਹੋ ਰਹੀਆਂ ਨੇ। ਭਰਜਾਈਆਂ, ਦਾਦੀਆਂ, ਨਾਨੀਆਂ, ਮਾਸੀਆਂ ਸਭ ਇੱਥੇ ਇਕੱਠੀਆਂ ਹੋ ਕੇ ਗਿੱਧੇ ਪਾ ਰਹੀਆਂ ਨੇ।
ਬਹੁਤ ਚਾਅ ਹੈ ਜੀ ਸਾਨੂੰ। ਇਹਨਾਂ ਨੇ ਆਪਣੀਆਂ ਮਾਵਾਂ ਨੇ ਪਿਛਲਾ ਉਹ ਯਾਦ ਕਰਵਾਇਆ ਅਤੇ ਅਸੀਂ ਆਪਣੀਆਂ ਬਹੁਤ ਜ਼ਿਆਦਾ ਪੁਰਾਣੀਆਂ ਸਹੇਲੀਆਂ ਨੂੰ ਮਿਲੀਆਂ। ਬਹੁਤ ਜ਼ਿਆਦਾ ਚਾਅ ਆ ਸਾਨੂੰ, ਬਹੁਤ ਜ਼ਿਆਦਾ, ਬਹੁਤ ਤੋਂ ਬਹੁਤ ਜ਼ਿਆਦਾ ਖੁਸ਼ੀ ਆ। ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਮਨਾਉਣ ਦੇ ਲਈ ਲਗਭਗ ਸਾਰੀਆਂ ਲੜਕੀਆਂ ਪਿੰਡ ਦੇ ਵਿੱਚ ਇਕੱਠੀਆਂ ਹੋਈਆਂ ਨੇ ਅਤੇ ਸਾਨੂੰ ਬਹੁਤ ਜ਼ਿਆਦਾ ਚਾਅ ਏ ਤਿਉਹਾਰ ਦਾ, because ਸਾਡੀਆਂ ਮੰਮਾ ਮੰਮਾ ਹੋਣੀ, ਦਾਦੀਆਂ ਹੋਣੀ, ਚਾਚੀਆਂ ਤਾਈਆਂ ਸਾਨੂੰ ਇਹ ਪਿਛਲੇ ਕਲਚਰ ਨਾਲ ਜੋੜ ਰਹੀਆਂ ਨੇ। ਪਿਛਲੇ ਸਮੇਂ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ ਸੀਗਾ ਗਿੱਧਾ ਪਾ ਕੇ, ਬੋਲੀਆਂ ਪਾ ਕੇ, ਅਤੇ ਬਟ ਹੁਣ ਇਹ ਤਿਉਹਾਰ ਦੀ ਜਗ੍ਹਾ ਡੀਜਿਆਂ ਨੇ ਲੈ ਲਈ ਹੈਗੀ, ਅਤੇ ਬਟ ਅਸੀਂ ਇਹਨੂੰ ਉੱਦਾਂ ਹੀ ਇੰਜੋਏ ਕਰ ਰਹੇ ਹਾਂ, because ਸਾਡੀਆਂ ਦਾਦੀਆਂ, ਮਾਵਾਂ ਭਾ ਮਾਵਾਂ ਸਾਨੂੰ ਇਹ ਤਿਉਹਾਰ ਬਾਰੇ ਪੂਰੀ ਨੌਲੇਜ ਦੇ ਰਹੀਆਂ ਨੇ ਅਤੇ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਆਪਣੇ ਕਲਚਰ ਨਾਲ ਜੋੜਿਆ।
ਬਹੁਤ ਸਾਨੂੰ ਪਿਆਰ ਲੱਗਦਾ ਸੀ, ਤੀਆਂ ਦਾ ਤਿਉਹਾਰ ਸੀ। ਤੀਆਂ ਦੇ ਤਿਉਹਾਰ ਕਰਕੇ ਧੀਆਂ ਸਾਰੀਆਂ ਸੱਦੀਆਂ, ਬੜੀ ਖੁਸ਼ੀ ਹੋਈ ਹੈ। ਜ਼ਿਆਦਾ ਜਾਈਆਂ ਨੇ ਮਾਵਾਂ ਦੇ ਲਵੇ, ਬਹੁਤ ਖੁਸ਼ੀ ਹੋਈ।
ਅੱਜ ਦੇ ਤਿਉਹਾਰਾਂ 'ਚ ਔਰ ਪਿ-
ਅਸੀਂ ਅੱਜ ਮੂਹਰੇ ਲੈ ਕੇ ਆ ਰਹੇ ਹਾਂ, ਘੱਟ ਤਾਂ ਬਹੁਤ ਰਿਹਾ। ਅਸੀਂ ਕਿਹਾ ਵੀ ਅੱਜ ਆਪਦੀਆਂ ਬੇਟੀਆਂ ਨੂੰ ਲਵੇ ਲਾਈਏ। ਹਾਂ।
ਕਿੰਨਾ ਇਕੱਠ ਹੋਇਆ ਪਿੰਡ ਦੇ ਵਿੱਚ, ਲੜਕੀਆਂ ਪਹੁੰਚੀਆਂ ਨੇ ਆਪਦੇ ਪੇਕੇ?
ਬਹੁਤ ਵੀਰ ਸਾਡੇ ਨਾਲ ਸਾਥ ਦੇ ਰਹੇ ਨੇ, ਨਾਲ ਬੱਚੇ ਸਾਡੇ, ਬਹੁਤ ਬੀਬੀਆਂ ਸਾਥ ਦੇ ਰਹੀਆਂ ਨੇ। ਜਗਦੀਪ ਸਿੰਘ ਵੀ ਸਾਡੇ ਨਾਲ ਸਾਥ ਦੇ ਰਿਹਾ।
ਅ, ਕੀ ਕੀ ਪ੍ਰੋਗਰਾਮ ਲਿਖੇ ਨੇ ਇਸ ਤਿਉਹਾਰ ਦੇ ਵਿੱਚ ਤੁਹਾਡੇ ਵੱਲੋਂ, ਜਿਹੜੇ ਲਿਖੇ ਗਏ ਨੇ ਪ੍ਰੋਗਰਾਮ, ਕੀ ਕੀ ਪ੍ਰੋਗਰਾਮ ਕੀਤੇ ਜਾ ਰਹੇ ਨੇ ਅੱਜ?
ਅੱਜ ਤੀਆਂ ਦੇ ਬਸ ਅਸੀਂ ਧੀਆਂ ਨੂੰ ਇੱਕ ਡੱਬਾ ਦੇਣਾ ਚਾਹੁੰਦੇ ਹਾਂ।
ਹੂੰ ਹੂੰ
ਹਾਂ, ਧੀਆਂ ਨੂੰ ਵੀ ਡੱਬਾ ਦਈਏ, ਖਾਲੀ ਘਰੋਂ ਨਾ ਜਾਣ। ਬਹੁਤ ਮਾਵਾਂ ਨੂੰ ਵਿਯੋਗ ਹੁੰਦਾ ਨਾ ਵੀ ਜੇ ਧੀ ਘਰੋਂ ਖਾਲੀ ਮੁੜ ਜੇ। ਅੱਜ ਸਾਨੂੰ ਬਹੁਤ ਚਾਅ ਹੈ, ਲਾ ਕੇ ਦੇ ਦੇਣ, ਮਾਵਾਂ ਵੀ ਨਾ ਸੱਦ ਨਹੀਂ ਲੈਂਦੀ ਹੁੰਦੀ। ਹੂੰ।